ਸਤਿ ਸ੍ਰੀ ਅਕਾਲ। Sahitak sath channel ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਅੱਜ ਦੀ ਕਲਾਸ ਵਿੱਚ ਅਸੀਂ ਲੈਕਚਰ ਲੜੀ ਸੱਤ ਦੇ ਵਿੱਚ ਪੰਜਾਬੀ ਸਾਹਿਤ ਦੇ ਨਾਲ ਜੁੜੇ ਬੇਹੱਦ ਖਾਸ ਸਵਾਲ ਲੈ ਕੇ ਹਾਜ਼ਰ ਹੋਏ ਹਾਂ ਔਰ ਇਹ ਸਵਾਲ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਦੇ ਲਈ ਬੇਹੱਦ ਲਾਹੇਵੰਦ ਹਨ। ਪਹਿਲਾ ਸਵਾਲ ਹੈ ਕਿ ਪ੍ਰਮੁੱਖ ਪੰਜਾਬੀ ਅਖਬਾਰ ਜੋ ਹਨ ਉਹ ਕਿਹੜੇ-ਕਿਹੜੇ ਹਨ, ਕਿਉਂਕਿ ਹਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਜੋ ਹੈ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਪ੍ਰਕਾਸ਼ਿਤ ਹੋਣ ਵਾਲੇ ਪ੍ਰਮੁੱਖ ਅਖਬਾਰ ਕਿਹੜੇ ਹਨ ਜਾਂ ਉਹ ਕਿਹੜੇ ਸ਼ਹਿਰ ਤੋਂ ਪ੍ਰਕਾਸ਼ਿਤ ਹੋ ਰਹੇ ਹਨ। ਪਹਿਲਾ ਅਖਬਾਰ ਹੈ ਪੰਜਾਬੀ ਟ੍ਰਿਬਿਊਨ, ਜੋ ਕਿ ਚੰਡੀਗੜ੍ਹ ਤੋਂ ਪ੍ਰਕਾਸ਼ਿਤ ਹੁੰਦਾ ਹੈ ਔਰ ਇਹ ਟ੍ਰਿਬਿਊਨ ਟਰਸਟ ਦੁਆਰਾ ਚਲਾਇਆ ਜਾਣ ਵਾਲਾ ਅਖਬਾਰ ਹੈ, ਜਿਸ ਦੇ ਸੰਪਾਦਕ ਹਨ ਸਵਰਾਜ ਬੀਰ ਸਿੰਘ, ਜੋ ਮੌਜੂਦਾ ਸੰਪਾਦਕ ਹਨ ਇਹਨਾਂ ਦੇ। ਔਰ ਦੇਸ਼ ਸੇਵਕ ਅਖਬਾਰ ਜੋ ਹੈ ਇਹ ਵੀ ਚੰਡੀਗੜ੍ਹ ਤੋਂ ਹੀ ਚਲਾਇਆ ਜਾਣ ਵਾਲਾ ਅਖਬਾਰ ਹੈ ਔਰ ਇਹ ਅਖਬਾਰ ਜੋ ਹੈ ਇੱਕ ਵਿਸ਼ੇਸ਼ ਟਰਸਟ ਦੁਆਰਾ ਚਲਾਇਆ ਜਾ ਰਿਹਾ ਹੈ ਔਰ ਇਹ ਟਰਸਟ ਜੋ ਹੈ ਬਾਬਾ ਸੋਹਣ ਸਿੰਘ ਭਕਨਾ ਦੀ ਸਮੂਹ ਦੀ ਜੋ ਹਿਫਾਜ਼ਤ ਦੇ ਲਈ ਹੋਂਦ ਦੇ ਵਿੱਚ ਆਇਆ। ਅਗਲਾ ਅਖਬਾਰ ਹੈ ਸਪੋਕਸਮੈਨ, ਜੋ ਕਿ ਅੱਜ ਕੱਲ੍ਹ ਕਾਫੀ ਬੁਲੰਦੀਆਂ 'ਤੇ ਜਾ ਰਿਹਾ ਹੈ ਔਰ ਇਹ ਮੋਹਾਲੀ ਤੋਂ ਪ੍ਰਕਾਸ਼ਿਤ ਹੋਣ ਵਾਲਾ ਅਖਬਾਰ ਹੈ ਔਰ ਇਸ ਦੇ ਸੰਪਾਦਕ ਹਨ ਜੋਗਿੰਦਰ ਸਿੰਘ। ਇਸ ਤੋਂ ਬਾਅਦ ਜੋ ਹੈ ਅਗਲਾ ਅਖਬਾਰ ਹੈ ਚੜ੍ਹਦੀ ਕਲਾ, ਇਹ ਪਟਿਆਲਾ ਤੋਂ ਪ੍ਰਕਾਸ਼ਿਤ ਹੋਣ ਵਾਲਾ ਅਖਬਾਰ ਹੈ। ਅਗਲਾ ਅਖਬਾਰ ਹੈ ਅਜੀਤ, ਜੋ ਕਿ ਜਲੰਧਰ ਤੋਂ ਪ੍ਰਕਾਸ਼ਿਤ ਹੁੰਦਾ ਹੈ। ਅਜੀਤ, ਨਵਾਂ ਜ਼ਮਾਨਾ, ਜਗਬਾਣੀ, ਪੰਜਾਬੀ ਜਾਗਰਣ, ਅੱਜ ਦੀ ਆਵਾਜ਼, ਇਹ ਸਾਰੇ ਹੀ ਜਲੰਧਰ ਸ਼ਹਿਰ ਤੋਂ ਪ੍ਰਕਾਸ਼ਿਤ ਹੋਣ ਵਾਲੇ ਅਖਬਾਰ ਹਨ। ਔਰ ਅਜੀਤ ਅਖਬਾਰ ਜੋ ਹੈ ਇਹ ਸਾਧੂ ਸਿੰਘ ਹਮਦਰਦ ਜੋ ਸਨ ਇਸ ਦੇ ਮੁੱਢਲੇ ਸੰਸਥਾਪਕ ਸਨ ਔਰ ਅੱਜ ਕੱਲ੍ਹ ਇਸ ਨੂੰ ਜੋ ਹੈ ਬਰਜਿੰਦਰ ਸਿੰਘ ਹਮਦਰਦ ਜੋ ਹਨ ਚਲਾ ਰਹੇ ਹਨ। ਬਰਜਿੰਦਰ ਸਿੰਘ ਹਮਦਰਦ ਇਸ ਦੇ ਸੰਪਾਦਕ ਹਨ। ਨਵਾਂ ਜ਼ਮਾਨਾ ਅਖਬਾਰ ਜੋ ਹੈ ਇਹ ਵੀ ਪੰਜਾਬੀ ਦਾ ਬੇਹੱਦ ਮਕਬੂਲ ਅਖਬਾਰ ਹੈ ਨਵਾਂ ਜ਼ਮਾਨਾ, ਜਿਸ ਦੇ ਸੰਪਾਦਕ ਹਨ ਸੀਨੀਅਰ ਪੱਤਰਕਾਰ ਜੋ ਹਨ ਜਤਿੰਦਰ ਪੰਨੂ। ਜਤਿੰਦਰ ਪੰਨੂ ਜੋ ਕਿ ਅੱਜ ਕੱਲ੍ਹ ਪ੍ਰਾਈਮ ਏਸ਼ੀਆ ਦੇ ਉੱਤੇ ਵੀ ਆਪਣੇ ਲਾਈਵ ਪ੍ਰੋਗਰਾਮ ਨਿਰੰਤਰ ਦਿੰਦੇ ਹਨ। ਅਗਲਾ ਅਖਬਾਰ ਹੈ ਜਗਬਾਣੀ, ਇਹ ਵੀ ਜਲੰਧਰ ਤੋਂ ਪ੍ਰਕਾਸ਼ਿਤ ਹੋਣ ਵਾਲਾ ਅਖਬਾਰ ਹੈ। ਔਰ ਪੰਜਾਬੀ ਜਾਗਰਣ ਜੋ ਹੈ ਇਹ ਅੱਜ ਕੱਲ੍ਹ ਇਸ ਕਰਕੇ ਵੀ ਮਕਬੂਲ ਹੁੰਦਾ ਜਾ ਰਿਹਾ ਹੈ ਕਿਉਂਕਿ ਇਸ ਦੇ ਸੰਪਾਦਕ ਜੋ ਹਨ ਉਹ ਹਨ ਵਰਿੰਦਰ ਵਾਲੀਆ, ਜੋ ਕਿ ਪਹਿਲਾਂ ਪੰਜਾਬੀ ਟ੍ਰਿਬਿਊਨ ਦੇ ਵਿੱਚ ਸੰਪਾਦਕ ਹੁੰਦੇ ਸਨ, ਬੇਹੱਦ ਜ਼ਹੀਨ ਪਰਸਨੈਲਿਟੀ ਹਨ। ਔਰ ਅੱਜ ਦੀ ਆਵਾਜ਼ ਵੀ ਜਲੰਧਰ ਤੋਂ ਪ੍ਰਕਾਸ਼ਿਤ ਹੋਣ ਵਾਲਾ ਅਖਬਾਰ ਹੈ। ਇੱਕ ਹੋਰ ਅਖਬਾਰ ਹੈ, ਉਹ ਹੈ ਪਹਿਰੇਦਾਰ।
ਇਹ ਲੁਧਿਆਣਾ ਤੋਂ ਪ੍ਰਕਾਸ਼ਿਤ ਹੋਣ ਵਾਲਾ ਅਖਬਾਰ ਹੈ ਔਰ ਇਸ ਦੀ ਵੀ ਪੰਜਾਬੀ ਸਾਹਿਤ ਦੇ ਵਿੱਚ ਜੋ ਹੈ ਬੇਹੱਦ, ਕਿਉਂਕਿ ਇਹ ਸਾਰੇ ਅਖਬਾਰ ਹੀ ਪੰਜਾਬੀ ਸਾਹਿਤ ਦੇ ਨਜ਼ਰੀਏ ਤੋਂ ਵੀ ਆਪਣੀ ਭੂਮਿਕਾ ਜਿਹੜੀ ਹੈ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਨਿਭਾ ਰਹੇ ਹਨ। ਅਗਲਾ ਸਵਾਲ ਹੈ ਸਾਡਾ ਕਿ ਪ੍ਰਮੁੱਖ ਪੰਜਾਬੀ ਸਾਹਿਤ ਖੋਜ ਦੇ ਅਤੇ ਆਲੋਚਨਾ ਦੇ ਜੋ ਰਸਾਲੇ ਹਨ, ਉਹ ਕਿਹੜੇ ਕਿਹੜੇ ਹਨ? ਉਹ ਹੈ ਖੋਜ ਦਰਪਣ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਪ੍ਰਕਾਸ਼ਿਤ ਹੁੰਦਾ ਹੈ। ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੋ ਹੈ, ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਸਾਲਾ ਉਤਸਵ ਜੋ ਸੀ ਉੱਨੀ ਸੌ ਉਣਹੱਤਰ ਈਸਵੀ ਨੂੰ ਮਨਾਇਆ ਗਿਆ, ਉਸ ਸਮੇਂ ਹੋਂਦ ਦੇ ਵਿੱਚ ਆਈ। ਔਰ ਇਸ ਯੂਨੀਵਰਸਿਟੀ ਦੇ ਵਿੱਚ ਜੋ ਹੈ ਪੰਜਾਬੀ ਸਾਹਿਤ ਦੇ ਸੰਬੰਧੀ ਖੋਜ ਕਾਰਜ ਜੋ ਹੈ ਬੜੇ ਸੁਚੱਜੇ ਢੰਗ ਦੇ ਨਾਲ ਕੀਤਾ ਜਾ ਰਿਹਾ ਹੈ। ਖੋਜ ਪੱਤਰਿਕਾ, ਜੋ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ ਇੱਕ ਪ੍ਰਮੁੱਖ ਅਤੇ ਮਿਆਰੀ ਸਾਹਿਤ ਖੋਜ ਦੇ ਖੇਤਰ ਦੇ ਵਿੱਚ ਕੰਮ ਕਰਨ ਵਾਲਾ ਪੱਤਰ ਹੈ। ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਜੋ ਹੈ ਇਹ ਉੱਨੀ ਸੌ ਸਤਾਹਠ ਦੇ ਵਿੱਚ ਉੱਨੀ ਸੌ ਸਤਾਹਠ ਦੇ ਵਿੱਚ ਹੋਣ ਵਾਲੀ ਔਰ ਦੇਸ਼ ਦੇ ਵਿੱਚ ਇੱਕੋ ਇੱਕ ਅਜਿਹੀ ਯੂਨੀਵਰਸਿਟੀ ਹੈ ਜੋ ਭਾਸ਼ਾ ਜਾਂ ਸਾਹਿਤ ਦੇ ਖੇਤਰ ਦੇ ਵਿੱਚ ਆਪਣਾ ਨਿਵੇਕਲਾ ਯੋਗਦਾਨ ਪਾ ਰਹੀ ਹੈ। ਪਰਖ ਜੋ ਹੈ ਇਹ ਪੰਜਾਬੀ ਯੂਨੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਨਿਕਲਣ ਵਾਲਾ ਜੋ ਰਸਾਲਾ ਹੈ। ਪੰਜਾਬੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੋ ਹੈ ਇਹ ਬਹੁਤ ਪੁਰਾਣੀ ਯੂਨੀਵਰਸਿਟੀ ਹੈ, ਜੋ ਕਿ ਅਠਾਰਾਂ ਸੌ ਬਿਆਸੀ ਈਸਵੀ ਦੇ ਵਿੱਚ ਸਾਂਝੇ ਪੰਜਾਬ ਦੇ ਵਿੱਚ ਇਸ ਦੀ ਸਥਾਪਨਾ ਹੋਈ ਸੀ ਔਰ ਬਾਅਦ ਦੇ ਵਿੱਚ ਵੰਡ ਤੋਂ ਬਾਅਦ ਰੀਸਟੈਬਲਿਸ਼ਮੈਂਟ ਜਿਹੜੀ ਹੈ ਜੀ ਪੰਜਾਬੀ ਜੋ ਭਾਰਤੀ ਪੰਜਾਬ ਹੈ ਇਸ ਦੇ ਵਿੱਚ ਹੋਈ ਹੈ ਉੱਨੀ ਸੌ ਅਠਵੰਜਾ ਈਸਵੀ ਦੇ ਵਿੱਚ। ਔਰ ਇਹ ਤਿੰਨੇ ਯੂਨੀਵਰਸਿਟੀਜ਼ ਜਿਹੜੀਆਂ ਨੇ ਪੰਜਾਬੀ ਸਾਹਿਤ ਅਤੇ ਆਲੋਚਨਾ ਦੇ ਖੇਤਰ ਦੇ ਵਿੱਚ ਆਪਣੀ ਵਡਮੁੱਲੀ ਭੂਮਿਕਾ ਅਦਾ ਕਰ ਰਹੀਆਂ ਨੇ। ਅਗਲਾ ਜੋ ਰਸਾਲਾ ਹੈ ਉਹ ਹੈ ਸੱਭਿਆਚਾਰ ਪੱਤਰਿਕਾ। ਇਹ ਵੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਹੀ ਨਿਕਲਣ ਵਾਲਾ ਰਸਾਲਾ ਹੈ, ਜੋ ਕਿ ਪੰਜਾਬੀ ਸੱਭਿਆਚਾਰ ਦੇ ਖੇਤਰ ਦੇ ਵਿੱਚ ਆਪਣਾ ਵਡ ਵਡਮੁੱਲਾ ਯੋਗਦਾਨ ਪਾ ਰਿਹਾ ਹੈ। ਆਲੋਚਨਾ ਜੋ ਮੈਗਜ਼ੀਨ ਹੈ ਇਹ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਤੋਂ ਪ੍ਰਕਾਸ਼ਿਤ ਹੁੰਦਾ ਹੈ। ਆਲੋਚਨਾ ਦੇ ਖੇਤਰ ਦੇ ਵਿੱਚ ਇਸ ਰਸਾਲੇ ਦਾ ਵੀ ਕਾਫੀ ਵੱਡਾ ਨਾਂ ਹੈ। ਪੰਜਾਬੀ ਦੁਨੀਆ, ਜੋ ਕਿ ਭਾਸ਼ਾ ਵਿਭਾਗ ਪੰਜਾਬ ਜੋ ਪਟਿਆਲਾ ਵਿਖੇ ਸਥਿਤ ਹੈ ਤੋਂ ਕੱਢਿਆ ਜਾਣ ਵਾਲਾ ਰਸਾਲਾ ਹੈ। ਔਰ ਇਹ ਪੰਜ ਭਾਸ਼ਾ ਵਿਭਾਗ ਪੰਡ ਪੰਜਾਬ ਜੋ ਹੈ ਇਹ ਉੱਨੀ ਸੌ ਅਠਤਾਲੀ ਦੇ ਵਿੱਚ ਹੋਂਦ ਦੇ ਵਿੱਚ ਆਇਆ ਸੀ ਔਰ ਪੰਜਾਬੀ ਦੁਨੀਆ ਇਸ ਦੁਆਰਾ ਕੱਢਿਆ ਜਾਣ ਵਾਲਾ ਇੱਕ ਮਿਆਰੀ ਰਸਾਲਾ ਹੈ। ਇਸ ਤੋਂ ਬਾਅਦ ਆ ਜਾਂਦੇ ਹਨ ਪ੍ਰਸਿੱਧ ਪੰਜਾਬੀ ਪੁਰਸਕਾਰ, ਕਿ ਪੰਜਾਬੀ ਸਾਹਿਤ ਖੇਤਰ ਦੇ ਵਿੱਚ ਜੋ ਆਪਣਾ ਯੋਗਦਾਨ ਪਾਉਣ ਵਾਲੇ ਉੱਘੇ ਲੇਖਕ ਹਨ, ਉਹਨਾਂ ਨੂੰ ਜਿਹੜੇ ਜਿਹੜੇ ਪੁਰਸਕਾਰ ਹਾਸਿਲ ਹੋਏ ਹਨ, ਉਹਨਾਂ ਵਿੱਚੋਂ ਸਭ ਤੋਂ ਵੱਡਾ ਅਖਬਾਰ ਜੋ ਪੁਰਸਕਾਰ ਹੈ ਉਹ ਹੈ ਗਿਆਨਪੀਠ ਪੁਰਸਕਾਰ। ਗਿਆਨਪੀਠ ਪੁਰਸਕਾਰ ਜੋ ਹੈ ਜੋ ਟਾਈਮਜ਼ ਆਫ ਇੰਡੀਆ ਦੇ ਸੰਪਾਦਕ ਹਨ, ਸੰਸਥਾਪਕ ਹਨ, ਉਹਨਾਂ ਦਾ ਨਾਮ ਹੈ ਸਾਹੂ ਜੈਨ। ਸਾਹੂ ਜੈਨ ਦੁਆਰਾ ਇਹ ਸਥਾਪਿਤ ਕੀਤਾ ਗਿਆ ਪੁਰਸਕਾਰ ਹੈ। ਮੁੱਢ ਦੇ ਵਿੱਚ ਇਸ ਦੀ ਰਾਸ਼ੀ ਜੋ ਸੀ ਇੱਕ ਲੱਖ ਰੁਪਇਆ ਸੀ ਔਰ ਇਸ ਦੇ ਨਾਲ ਜੋ ਸੀ ਪ੍ਰਸ਼ਸਤੀ ਪੱਤਰ ਔਰ ਇੱਕ ਤਾਂਬੇ ਦੀ ਜੋ ਮੂਰਤੀ ਸੀ ਅਸ਼ਟ ਧਾਤੂਆਂ ਦੀ ਬਣੀ ਹੋਈ, ਉਹ ਪੁਰਸਕ੍ਰਿਤ ਲੇਖਕ ਨੂੰ ਦਿੱਤੀ ਜਾਂਦੀ ਸੀ ਔਰ ਭਾਰਤ ਦੀਆਂ ਵੱਖ-ਵੱਖ ਭਾਸ਼ਾਵਾਂ ਦੇ ਵਿੱਚ ਲਿਖਣ ਵਾਲੀਆਂ ਲੇਖਕਾਂ ਨੂੰ ਇਹ ਪੁਰਸਕਾਰ ਦਿੱਤਾ ਜਾਂਦਾ ਹੈ। ਪੰਜਾਬੀ ਦੇ ਹਿੱਸੇ ਇਹ ਜੋ ਪੁਰਸਕਾਰ ਹੈ ਉੱਨੀ ਸੌ ਬਿਆਸੀ ਈਸਵੀ ਦੇ ਵਿੱਚ ਆਉਂਦਾ ਹੈ, ਜਦੋਂ ਅੰਮ੍ਰਿਤਾ ਪ੍ਰੀਤਮ ਨੂੰ ਜੋ ਹੈ ਕਾਗਜ਼ ਤੇ ਕੈਨਵਸ, ਉਹਨਾਂ ਦੀ ਜੋ ਬੇਹੱਦ ਮਕਬੂਲ ਪੁਸਤਕ ਹੈ ਕਾਗਜ਼ ਤੇ ਕੈਨਵਸ, ਉਸ 'ਤੇ ਇਹ ਅਵਾਰਡ ਮਿਲਿਆ ਸੀ। ਇਸ ਤੋਂ ਬਾਅਦ ਪੰਜਾਬੀ ਦੇ ਵਿੱਚ ਗੁਰਦਿਆਲ ਸਿੰਘ ਨੂੰ ਉੱਨੀ ਸੌ ਤੇ ਨੜਿਨਵੇਂ ਈਸਵੀ ਦੇ ਵਿੱਚ ਪੁਰਸਕਾਰ ਹਾਸਲ ਹੋਇਆ ਸੀ, ਗਿਆਨਪੀਠ ਪੁਰਸਕਾਰ। ਔਰ ਇਹ ਪੁਰਸਕਾਰ ਇਹਨਾਂ ਨੂੰ ਹਿੰਦੀ ਦੇ ਇੱਕ ਰਾਈਟਰ ਜੋ ਨਿਰਮਲ ਵਰਮਾ ਸਨ, ਉਹਨਾਂ ਦੇ ਨਾਲ ਸਾਂਝੇ ਤੌਰ 'ਤੇ ਮਿਲਿਆ ਸੀ। ਭਾਵ ਅੱਧਾ ਪੁਰਸਕਾਰ ਜੋ ਸੀ ਗੁਰਦਿਆਲ ਸਿੰਘ ਜੀ ਦੇ ਹਿੱਸੇ ਆਇਆ ਔਰ ਅੱਧਾ ਪੁਰਸਕਾਰ ਨਿਰਮਲ ਵਰਮਾ ਦੇ ਹਿੱਸੇ। ਔਰ ਸ਼ੁਰੂ ਦੇ ਵਿੱਚ ਇਸ ਦੀ ਜੋ ਰਾਸ਼ੀ ਸੀ, ਪੁਰਸਕਾਰ ਦੀ ਰਾਸ਼ੀ ਇੱਕ ਲੱਖ ਸੀ, ਪਰ ਹੁਣ ਇਸ ਦੀ ਰਾਸ਼ੀ ਜੋ ਹੈ ਉਹ ਸੱਤ ਲੱਖ ਦੇ ਕਰੀਬ ਹੋ ਚੁੱਕੀ ਹੈ। ਅਗਲਾ ਪੁਰਸਕਾਰ ਹੈ ਕਬੀਰ ਪੁਰਸਕਾਰ, ਜੋ ਕਿ ਡਾਕਟਰ ਹਰਭਜਨ ਸਿੰਘ ਨੂੰ ਹਾਸਿਲ ਹੋਇਆ ਹੈ। ਸਰਸਵਤੀ ਪੁਰਸਕਾਰ ਵੀ ਡਾਕਟਰ ਹਰਭਜਨ ਸਿੰਘ ਨੂੰ ਉਹਨਾਂ ਦੀ ਪੁਸਤਕ ਰੁੱਖ ਤੇ ਰਿਸ਼ੀ 'ਤੇ ਮਿਲਿਆ ਹੈ। ਦਲੀਪ ਕੌਰ ਟਿਵਾਣਾ ਜੀ ਨੂੰ ਵੀ ਸਰਸਵਤੀ ਪੁਰਸਕਾਰ ਉਹਨਾਂ ਦੀ ਪੁਸਤਕ ਕਥਾ ਕਹੋ ਉਰਵਸ਼ੀ 'ਤੇ ਹਾਸਲ ਹੋਇਆ ਹੈ ਅਤੇ ਸੁਰਜੀਤ ਪਾਤਰ ਨੂੰ ਇਹੀ ਸਰਸਵਤੀ ਪੁਰਸਕਾਰ ਲਫ਼ਜ਼ਾਂ ਦੀ ਦਰਗਾਹ ਪੁਸਤਕ 'ਤੇ ਪ੍ਰਾਪਤ ਹੋਇਆ ਹੈ। ਅਗਲਾ ਪੁਰਸਕਾਰ ਆ ਜਾਂਦਾ ਹੈ ਪ੍ਰਮੁੱਖ ਪਦਮ ਸ਼੍ਰੀ ਪੁਰਸਕਾਰ, ਜੋ ਕਿ ਭਾਰਤ ਦੇ ਵਿੱਚ ਸਾਹਿਤ ਔਰ ਵੱਖ-ਵੱਖ ਖੇਤਰਾਂ ਦੇ ਵਿੱਚ ਕੰਮ ਕਰਨ ਵਾਲੀਆਂ ਜੋ ਸ਼ਖਸੀਅਤਾਂ ਹਨ ਉਹਨਾਂ ਨੂੰ ਹਾਸਿਲ ਹੁੰਦਾ ਹੈ। ਪੰਜਾਬੀ ਦੇ ਹਿੱਸੇ ਇਹ ਪੁਰਸਕਾਰ ਜੋ ਹੈ ਅੰਮ੍ਰਿਤਾ ਪ੍ਰੀਤਮ ਨੂੰ ਉੱਨੀ ਸੌ ਇਕਹੱਤਰ ਈਸਵੀ ਦੇ ਵਿੱਚ ਹਾਸਿਲ ਹੋਇਆ। ਗੁਰਦਿਆਲ ਸਿੰਘ ਜੀ ਨੂੰ ਇਹੀ ਪੁਰਸਕਾਰ ਉੱਨੀ ਸੌ ਤੇ ਅਠਾਨਵੇਂ ਦੇ ਵਿੱਚ ਹਾਸਿਲ ਹੋਇਆ। ਭਾਵ ਗੁਰਦਿਆਲ ਸਿੰਘ ਨੂੰ ਪਦ ਜੋ ਗਿਆਨਪੀਠ ਅਵਾਰਡ ਹੈ ਉੱਨੀ ਸੌ ਨੜਿਨਵੇਂ ਵਿੱਚ ਮਿਲਦਾ ਹੈ ਔਰ ਗੁਰ ਜੋ ਪਦਮ ਸ਼੍ਰੀ ਪੁਰਸਕਾਰ ਹੈ ਇਹ ਉੱਨੀ ਸੌ ਅਠਾਨਵੇਂ ਵਿੱਚ ਹਾਸਿਲ ਹੁੰਦਾ ਹੈ। ਅਤੇ ਪਦਮ ਸ਼੍ਰੀ ਪੁਰਸਕਾਰ ਜੋ ਹੈ ਪ੍ਰਮੁੱਖ ਨਾਵਲਕਾਰ ਹਨ, ਜੋ ਕਹਾਣੀਕਾਰ ਅਤੇ ਨਾਵਲਕਾਰ ਹਨ, ਜੋ ਦਲੀਪ ਕੌਰ ਟਿਵਾਣਾ, ਇਹਨਾਂ ਨੂੰ ਦੋ ਹਜ਼ਾਰ ਚਾਰ ਦੇ ਵਿੱਚ ਇਹ ਪੁਰਸਕਾਰ ਹਾਸਿਲ ਹੋਇਆ ਸੀ। ਔਰ ਸੁਰਜੀਤ ਪਾਤਰ ਨੂੰ ਪਦਮ ਸ਼੍ਰੀ ਪੁਰਸਕਾਰ ਜੋ ਹੈ ਦੋ ਹਜ਼ਾਰ ਬਾਰਾਂ ਦੇ ਵਿੱਚ ਹਾਸਿਲ ਹੋਇਆ। ਪਦਮ ਸ਼੍ਰੀ ਪੁਰਸਕਾਰ ਹਾਸਿਲ ਕਰਨ ਵਾਲੇ ਪੰਜਾਬੀ ਦੇ ਵਿੱਚ ਕੁੱਲ ਚਾਰ ਲੇਖਕ ਹਨ, ਜਿਨ੍ਹਾਂ ਨੇ ਪੰਜਾਬੀ ਸਾਹਿਤ ਦੇ ਖੇਤਰ ਦੇ ਵਿੱਚ ਜੋ ਲੰਮੀਆਂ ਪੁਲਾਂਘਾਂ ਪੁੱਟੀਆਂ ਹਨ ਔਰ ਬੜੀਆਂ ਹੀ ਸਤਿਕਾਰਤ ਸ਼ਖਸੀਅਤਾਂ ਹਨ। ਔਰ ਇਹਨਾਂ ਦੁਆਰਾ ਨੂੰ ਇਸ ਪੁਰਸਕਾਰ ਹਾਸਲ ਹੋਣ ਦੇ ਨਾਲ ਪੰਜਾਬੀ ਭਾਸ਼ਾ ਦਾ, ਪੰਜਾਬੀ ਸਾਹਿਤ ਜਗਤ ਦਾ ਵੀ ਨਾਮ ਜਾਂ ਮੁਕਾਮ ਉੱਚਾ ਹੋਇਆ ਹੈ।
ਔਰ ਇਹ ਸਵਾਲ ਜੋ ਅੱਜ ਦੇ ਅਸੀਂ ਵਿਦਿਆਰਥੀਆਂ ਦੇ ਨਾਲ ਸਾਂਝੇ ਕੀਤੇ ਹਨ, ਇਹ ਬੇਹੱਦ ਖਾਸ ਸਵਾਲ ਹਨ ਔਰ ਹਰ ਕੰਪੀਟੀਟਿਵ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਹਨ। ਜੋ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਨੇ ਵਿਦਿਆਰਥੀ ਨੇ, ਉਹ ਯਾਦ ਰੱਖਣ ਕਿ ਇੱਕ ਸੌ ਇੱਕ ਪਰਸੈਂਟ ਜੋ ਇਸ ਅੱਜ ਦੀ ਵੀਡੀਓ ਵਾਲੇ ਸਵਾਲ ਜੋ ਹੈ ਤੁਹਾਡੇ ਕੋਲੋਂ ਪੁੱਛੇ ਜਾਣਗੇ। ਇਹਨਾਂ ਨੂੰ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਤੁਸੀਂ ਯਾਦ ਕਰਨਾ ਹੈ। ਔਰ ਜੋ ਵਿਦਿਆਰਥੀ ਇਸ ਵੀਡੀਓ ਨੂੰ ਪਹਿਲੀ ਵਾਰ ਸੁਣ ਰਹੇ ਹਨ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਦਾ ਬਟਨ ਵੀ ਦਬਾ ਲਵੋ, ਤਾਂ ਜੋ ਅਪਕਮਿੰਗ ਵੀਡੀਓਜ਼ ਜਿਹੜੀਆਂ ਨੇ ਤੁਹਾਡੇ ਤੱਕ ਟਾਈਮਲੀ ਪੁੱਜਦੀਆਂ ਰਹਿਣ। ਮਿਲਾਂਗੇ ਅਗਲੀ ਵੀਡੀਓ ਲੜੀ ਨੰਬਰ ਅੱਠ ਦੇ ਵਿੱਚ। ਤਦ ਤੱਕ ਦੇ ਲਈ ਇਜਾਜ਼ਤ, ਧੰਨਵਾਦ। ਇੱਕ ਖਾਸ ਗੱਲ ਕਿ ਜੋ ਪਿਛਲੀਆਂ ਵੀਡੀਓਜ਼ ਨੇ, ਉਹ ਅਸੀਂ ਅੱਜ ਦੇ ਜੋ ਡਿਸ ਵੀਡੀਓ ਦਾ ਡਿਸਕ੍ਰਿਪਸ਼ਨ ਬਾਕਸ ਹੈ, ਉਸ ਦੇ ਵਿੱਚ ਐਡ ਕਰ ਦਿੱਤੀਆਂ ਹਨ। ਉਹ ਵੀ ਜੋ ਨਵੇਂ ਜੁੜੇ ਵਿਦਿਆਰਥੀ ਨੇ, ਪਿਛਲੀਆਂ ਵੀਡੀਓ ਵੀ ਦੇਖ ਸਕਦੇ ਨੇ, ਉਹਨਾਂ ਤੋਂ ਲਾਹਾ ਲੈ ਸਕਦੇ ਨੇ, ਔਰ ਚੰਗੀਆਂ ਲੱਗਣ ਤਾਂ ਉਹਨਾਂ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰਦੇ ਰਹਿਣਾ, ਤਾਂ ਜੋ ਤੁਹਾਡੇ ਸਹਿਯੋਗ ਦੇ ਨਾਲ ਹੋਰ ਵਿਦਿਆਰਥੀਆਂ ਦਾ ਫਾਇਦਾ ਹੋ ਸਕੇ। ਧੰਨਵਾਦ।